ਰੱਖੜਾ ਸਾਹਿਬ ਨੇ ਕਿਹਾ ਮੈਂ ਤਾਂ ਕਿਤੇ ਨਹੀਂ ਜਾ ਰਿਹਾ, ਅਕਾਲੀ ਜੰਮਿਆ, ਅਕਾਲੀ ਦਲ 'ਚ ਹੀ ਰਹਿਣਾ, ਤੇ ਮੈਂ ਇਸ ਵਾਰੀ ਪਾਰਲੀਮਾਨੀ ਇਲੈਕਸ਼ਨ ਪਟਿਆਲੇ ਤੋਂ ਨਹੀਂ ਲੜ ਰਿਹਾ। ਹਰ ਇਲੈਕਸ਼ਨ ਆਪ ਹੀ ਨਹੀਂ ਲੜਨੀ ਹੁੰਦੀ, ਦੂਜਿਆਂ ਨੂੰ ਵੀ ਅੱਗੇ ਕਰਨਾ ਹੁੰਦਾ, ਕੋਈ ਵੱਡਾ ਬੰਦਾ ਦਿਆਂਗੇ। ਪਤਾ ਨਹੀਂ ਖਰੇ ਚੰਦੂ ਮਾਜਰਾ ਸਾਹਿਬ ਨੂੰ ਵੱਡਾ ਬੰਦੇ ਵਜੋਂ ਇੱਥੇ ਭੇਜਣ ਦੀ ਤਿਆਰੀ ਹੋ ਰਹੀ ਹੈ। ਤੇ ਦੂਜੇ ਬੰਨੇ ਮਲੂਕਾ ਸਾਹਿਬ ਨੇ ਕਿਹਾ ਮੈਂ ਇਲੈਕਸ਼ਨ ਲੜਨੀ ਨਹੀਂ ਔਰ ਨਾ ਮੈਨੂੰ ਕਿਸੇ ਬੀਜੇਪੀ ਵਾਲੇ ਨੇ ਅਪਰੋਚ ਕੀਤਾ। ਇਸ ਮਾਮਲੇ ਨੂੰ ਅੱਗੇ ਵਧਾ ਦਿਓ।
ਇਹ ਬੜੇ ਦਿਨਾਂ ਦਾ ਰੰਧਾਵਾ ਜੀ ਰੌਲਾ ਪਾਈ ਜਾਂਦਾ
ਹਾਂਜੀ
ਕਿ ਕਿਹੜੇ ਅਕਾਲੀ ਲੀਡਰ ਨੂੰ ਬੀਜੇਪੀ ਅਪਰੋਚ ਕਰ ਰਹੀ ਹੈ, ਕੀ ਆਫਰ ਕੀਤੀ ਗਈ ਹੈ। ਨਾਂ ਤਾਂ ਅੱਜ ਛਪੇ ਹੈ ਤੇ ਰੌਲਾ ਤਾਂ ਹੁਣ ਸਾਰਿਆਂ ਨੂੰ ਹੀ ਪਤਾ ਸੀਗਾ ਵੀ ਇਹ ਅਲਟੀਮੇਟਲੀ ਨਾਂ ਕਿਹੜੇ ਕਿਹੜੇ ਚੱਲ ਰਹੇ ਹੈਗੇ ਆ।
ਜੀ,
ਤੇ ਹੁਣ ਬੀਜੇਪੀ ਐਕਸਪੈਂਡ ਕਰਨਾ ਚਾਹੁੰਦੀ ਹੈ ਪੰਜਾਬ 'ਚ, ਕੈਂਡੀਡੇਟ ਹੈ ਨਹੀਂ ਉਹਨਾਂ ਕੋਲੇ, ਉਹਨਾਂ ਦੀ ਤਾਂ ਟ੍ਰੈਜਡੀ ਹੈ। ਤਾਂ ਹੀ ਮੈਂ ਕਹਿੰਦਾ ਹੁੰਦਾ ਨਾ ਬਈ ਪੰਜਾਬ ਦੇ ਸਾਢੇ ਤਿੰਨ ਕੋਲੇ ਮੁਕਾਬਲਾ ਪੰਜਾਬ ਦਾ, ਜੇ ਕੈਂਡੀਡੇਟ ਹੀ ਹੈ ਨਹੀਂ ਇਹਨਾਂ ਕੋਲੇ ਤੇ ਕੀ ਕਰਨਗੇ ਵਿਚਾਰੇ।
ਬਿਲਕੁਲ
ਔਰ ਜਿਹੜੇ ਲਏ ਵੀ ਹੈ, ਦੇਖੋ ਜਿਹੜੀ ਤਾਂ ਇਹਨਾਂ ਦੀ ਓਰੀਜਨਲ ਪਾਰਟੀ ਸੀ ਉਹ ਤਾਂ ਸਾਰੀ ਪਿੱਛੇ ਤੱਕ ਸੀ, ਜਿਹੜੇ ਸੰਘ ਦੇ ਵਿੱਚ ਆਏ ਸੀ, ਸਾਰੀ ਉਮਰ ਜਿਨ੍ਹਾਂ ਨੇ ਸੇਵਾ ਕੀਤੀ ਉਹ ਸਾਰੇ ਪਿੱਛੇ ਧੱਕੇ ਗਏ। ਜਿਹੜੀਆਂ ਪਾਰਟੀਆਂ ਨੂੰ ਕਹਿੰਦੇ ਸੀ ਇਹ ਕਰਪਟ ਹੈਗੇ ਆ ਬੀਜੇਪੀ ਵਾਲੇ, ਜਿਵੇਂ ਇਸ ਵਾਲੇ ਆਪ ਵਾਲੇ ਵੀ ਬਾਕੀਆਂ ਨੂੰ ਕਰਪਟ ਕਹਿੰਦੇ ਸੀ ਕਿਸੇ ਵੇਲੇ, ਸੋ ਬੀਜੇਪੀ ਜਿਨ੍ਹਾਂ ਨੂੰ ਕਰਪਟ ਕਹਿੰਦੇ ਸੀ ਲੀਡਰ ਉਹਨਾਂ ਤੋਂ ਲੈ ਰਹੇ ਆਪਣੇ ਕੈਂਡੀਡੇਟ। ਇਹ ਬੇਸਿਕ ਇਸ਼ੂ ਹੈ ਬਈ ਇਹ ਤੁਸੀਂ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਇਸ਼ੂ ਟੇਕ ਅਪ ਕਰਦੇ ਜੀ, ਫਲਾਣਾ ਕਰਪਟ ਹੈ ਜੀ, ਫਲਾਣਾ ਕੀ ਹੈ ਜੀ, ਤੇ ਫਰਕ ਤਾਂ ਕੋਈ ਹੈ ਨਹੀਂ ਤੁਹਾਡੇ ਕਿਸੇ ਦੇ ਵਿੱਚ। ਹੁਣ ਜਿਹੜਾ ਪਹਿਲਾਂ ਸਿਧਾਂਤਕ ਫਰਕ ਸੀਗਾ ਵੀ ਚਲੋ ਇਹ ਜਿਹੜੀ ਬੀਜੇਪੀ ਹੈ ਸਿਧਾਂਤਕ ਪਾਰਟੀ ਹੈ, ਉਹ ਸੰਘ ਵੀ ਇਹਨਾਂ ਦਾ ਜਿਹੜਾ ਸਿਧਾਂਤ ਆ ਉਹ ਵੀ ਰੁਲਦਾ ਜਾ ਰਿਹਾ।
ਜੀ,
ਮੈਂ ਇਹਨੂੰ ਆਪਣੇ ਆਪ ਦੇ ਵਿੱਚ ਇੱਕ ਪੋਜ਼ਿਟਿਵ ਐਸਪੈਕਟ ਕਹਿਣਾ ਹੁੰਦਾ ਕਿ ਜਦੋਂ ਇਹ ਕਾਂਗਰਸ ਦੇ ਵਿੱਚੋਂ ਜਾਂ ਹੋਰ ਪਾਰਟੀਆਂ ਚੋਂ ਲੋਕਾਂ ਨੂੰ ਲੈ ਰਹੇ ਲੀਡਰਾਂ ਨੂੰ ਨਾ, ਉਹ ਇਹਨਾਂ ਦਾ ਜਿਹੜਾ ਸਿਧਾਂਤ ਆ ਉਹ ਡਾਇਲੂਟ ਹੋਏਗਾ ਅਲਟੀਮੇਟਲੀ ਜਾ ਕੇ।
ਹੂੰ
ਪੰਜਾਬ ਦੇ ਵਿੱਚ ਹੁਣ ਇਹ ਜਿਹੜੀ ਹਿੰਦੂਤਵ ਵਾਲੀ ਗੱਲ ਹੈ ਉਹ ਤਾਂ ਨਹੀਂ ਹੋ ਸਕਦੀ। ਲੀਡਰ ਤਾਂ ਤੁਸੀਂ ਕਾਂਗਰਸ ਦੇ ਲੈ ਲਏ, ਉਹਨਾਂ ਨੇ ਤਾਂ ਹਿੰਦੂਤਵ ਦੀ ਗੱਲ ਨਹੀਂ ਕਰਨੀ ਜੀ। ਸੋ ਇੰਟਰਸਟਿੰਗ ਐਸਪੈਕਟ ਹੈ ਜਿਹੜੀ ਗੱਲ ਬੇਸਿਕਲੀ ਤਾਂ ਗੱਲ ਅਕਾਲੀ ਦਲ ਦੀ ਹੈਗੀ ਹੈ। ਇਹ ਅਕਾਲੀ ਦਲ ਦੇਖੇ ਵੀ ਜੇ ਉਹਨਾਂ ਦੇ ਲੀਡਰਾਂ ਨੂੰ ਆਫਰ ਹੋ ਰਹੀ ਹੈ ਤਾਂ ਕਿਉਂ ਹੋ ਰਹੀ ਹੈ।
ਜੀ।
ਮਸਲਾ ਸੀ ਕਿ ਇਹਨਾਂ ਦੀ ਅਲਾਇੰਸ ਹੋਣੀ ਹੈ ਕਿ ਨਹੀਂ। ਕੁਝ ਲੀਡਰਾਂ ਨੂੰ ਆਸ ਸੀਗੀ ਅਕਾਲੀ ਦਲ ਦਿਆਂ ਨੂੰ ਵੀ ਅਲਾਇੰਸ ਹੋ ਜਾਏਗੀ ਤੇ ਸਾਡੇ ਵਾਸਤੇ ਇਲੈਕਸ਼ਨ ਲੜਨਾ ਸੌਖਾ ਹੋ ਜਾਏਗਾ।
ਜੀ ਜੀ,
ਜਿੱਤਣ ਦੀ ਗੱਲ ਤਾਂ ਦੂਰ ਦੀ ਹੈ, ਵੀ ਇਲੈਕਸ਼ਨ ਲੜਨਾ ਸੌਖਾ ਹੋ ਜਾਏਗਾ। ਹੁਣ ਉਹ ਸਿਚੁਏਸ਼ਨ ਖਤਮ ਹੋ ਗਈ। ਸੋ ਇਸ ਕਰਕੇ ਇਧਰੋਂ ਉਧਰੋਂ ਐਫਰਟ ਹੋ ਰਹੀ ਹੈ, ਲੇਕਿਨ ਹੁਣ ਜਿਨ੍ਹਾਂ ਨੇ ਡਿਨਾਈ ਕਰਨਾ ਸੀ ਉਹ ਕਰ ਚੁੱਕੇ ਹੈ ਮੇਰੇ ਖਿਆਲ ਦੇ ਵਿੱਚ।
ਗੱਲ ਠੀਕ ਹੈ, ਉਹ ਤਾਂ ਡਿਨਾਈ ਕਰ ਗਏ। ਸਰਦਾਰ ਹਮੀਰ ਸਿੰਘ ਜੀ, ਇਹਦੇ ਤੇ ਇੱਕ ਛੋਟੀ ਜਿਹੀ ਟਿੱਪਣੀ ਜ਼ਰੂਰ ਦੇ ਦਿਓ।
ਕਿਉਂਕਿ ਨਾਲ ਦੀ ਨਾਲ ਹੀ ਪਟਿਆਲੇ ਤੋਂ ਚੰਗੇ ਭਲੇ ਧਨਾਢ ਉਮੀਦਵਾਰ ਵੀ ਆਪਣੇ ਆਪ ਨੂੰ ਬਹਾਨੇ ਬਹਾਨੇ ਨਾਲ ਕਹਿ ਗਏ ਕਿ ਮੈਂ ਨਹੀਂ ਲੜਨਾ। ਉਹਨਾਂ ਦੀ ਤਸਵੀਰ ਪੂਰੇ ਪਰਿਵਾਰ ਦੀ ਛਪੀ ਸੀ, ਤੁਹਾਨੂੰ ਯਾਦ ਹੋਣਾ, ਅਮਿਤ ਸ਼ਾਹ ਦੇ ਨਾਲ ਸਰਦਾਰ ਦਰਸ਼ਨ ਸਿੰਘ ਧਾਲੀਵਾਲ ਔਰ ਇਹ ਰੱਖੜਾ ਸਾਹਿਬ। ਮੈਂ ਇੱਕ ਹੋਰ ਵੀ ਤਸਵੀਰ ਦਾ ਜ਼ਿਕਰ ਕਰਨਾ ਚਾਹੂੰਗਾ। ਦਰਸ਼ਨ ਸਿੰਘ ਧਾਲੀਵਾਲ ਦੀ ਤਸਵੀਰ ਨਹੀਂ, ਵੀਡੀਓ ਤਰਨਜੀਤ ਸਿੰਘ ਸੰਧੂ ਨਾਲ ਅੰਮ੍ਰਿਤਸਰ ਦੇ ਵਿੱਚੋਂ ਰਿਲੀਜ਼ ਹੋਈ ਸੀਗੀ, ਜਿਹੜੀ ਉਹਨਾਂ ਨੇ ਕਾਫੀ ਦੇਰ ਸੋਸ਼ਲ ਮੀਡੀਆ ਤੇ ਸੰਧੂ ਸਾਹਿਬ ਨੇ ਆਪ ਹੀ ਘੁਮਾਈ, ਜਿਹਦੇ ਵਿੱਚ ਉਹ ਇੱਕ ਦੂਜੇ ਨਾਲ ਗੱਲਾਂ ਕਰ ਰਹੇ ਕਿ ਆਪਾਂ ਅੰਮ੍ਰਿਤਸਰ ਲਈ ਕੀ ਕਰ ਸਕਦੇ ਹਾਂ, ਅਸੀਂ ਐਨ ਆਰ ਆਈ ਕਿੰਨਾ ਯੋਗਦਾਨ ਅੰਮ੍ਰਿਤਸਰ ਚ ਪਾਵਾਂਗੇ ਆ ਕੇ। ਸੋ ਉਹ ਤਾਂ ਉਹਨਾਂ ਦੇ ਭਰਾਤਾ ਜਿਹੜੇ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਬੜੇ ਨੇੜੇ ਰਹੇ ਨੇ ਦਰਸ਼ਨ ਸਿੰਘ ਧਾਲੀਵਾਲ, ਉਹ ਤਾਂ ਬੀਜੇਪੀ ਦੀ ਅੰਮ੍ਰਿਤਸਰ ਦੇ ਵਿੱਚ ਮਦਦ ਕਰ ਰਹੇ ਆ। ਔਰ ਇਹ ਵੀ ਸ਼ਾਇਦ ਵਿੱਚ ਇੱਕ ਕੜੀ ਹੋਣ, ਜਦੋਂ ਇਹਨਾਂ ਨੂੰ ਰੋਕਤਾ ਗਿਆ ਸੀਗਾ, ਟਰੈਵਲ ਕਰਨ ਤੋਂ ਰੋਕਤਾ ਗਿਆ ਸੀ, ਮੈਨੂੰ ਲੱਗਦਾ ਸੰਧੂ ਸਾਹਿਬ ਉਦੋਂ ਕੜੀ ਬਣ ਕੇ ਤੇ ਪ੍ਰਧਾਨ ਮੰਤਰੀ ਤੇ ਇਹਨਾਂ ਰਿਸ਼ਤਿਆਂ ਦੇ ਵਿੱਚ ਉਦੋਂ ਆਏ। ਸੋ ਰਿਸ਼ਤੇ ਬੜੇ ਕੰਪਲੈਕਸ ਕਿਸਮ ਦੇ ਹੋ ਗਏ ਜੀ।
ਦਰਸ਼ਨ ਸਿੰਘ ਧਾਲੀਵਾਲ ਜਿਹੜੇ ਵੱਡੇ ਨੇ ਤੇ ਉਦੋਂ ਬਾਅਦ ਇਹ ਸੁਰਜੀਤ ਸਿੰਘ ਤੇ ਉਧਰ ਚਰਨਜੀਤ ਸਿੰਘ, ਤਿੰਨੋਂ ਭਰਾ ਦੇਖੇ ਗਏ, ਮਤਲਬ ਤਿੰਨਾਂ ਦੇ ਤਿੰਨੇ ਪ੍ਰਧਾਨ ਮੰਤਰੀ ਕੋਲ ਗਏ। ਵੈਸੇ ਸਿਆਸਤ 'ਚ ਤਿੰਨ ਪ੍ਰਧਾਨ ਭਰਾ ਅਲੱਗ-ਅਲੱਗ ਵੀ ਹੋਣ, ਮੈਨੂੰ ਕੋਈ ਇਤਰਾਜ਼ ਨਹੀਂ ਹੈ, ਹਰ ਇੱਕ ਦਾ ਆਪਣਾ ਇੰਡੀਪੈਂਡੈਂਟ ਫੈਸਲਾ ਹੋ ਸਕਦਾ ਜਾਵੇ, ਪਰ ਜੇ ਸੰਕੇਤ ਇਹ ਮਿਲਦੇ ਹੋਣ ਵੀ ਸਾਰਿਆਂ ਦੀ ਇੱਕ ਜਿਹੀ ਰਾਏ ਹੈ, ਫਿਰ ਥੋੜਾ ਜਿਹਾ ਅਲੱਗ-ਅਲੱਗ ਪਾਰਟੀਆਂ 'ਚ ਵੀ ਹੋਣ ਤਾਂ ਇੱਕ ਸਵਾਲ ਖੜੇ ਹੁੰਦੇ ਨੇ।
ਜੀ।
ਨਹੀਂ ਤਾਂ ਡੈਮੋਕ੍ਰੈਟਿਕ ਰਾਈਟ ਹੈ, ਇੱਕ ਪਰਿਵਾਰ ਦੇ ਪੰਜ ਬੰਦੇ ਨੇ, ਪੰਜੇ ਵੀ ਅਲੱਗ-ਅਲੱਗ ਪਾਰਟੀਆਂ 'ਚ ਹੋ ਸਕਦੇ ਨੇ, ਕੋਈ ਗੁਨਾਹ ਨਹੀਂ ਕਰ ਰਹੇ ਬੰਦੇ, ਹਰ ਇੱਕ ਦਾ ਆਪਣਾ ਬ੍ਰੇਨ ਹੈ, ਆਪਣਾ ਇੱਕ ਸਿਸਟਮ ਹੈ। ਔਰ ਬਹੁਤ ਸਾਰੇ ਲੋਕ ਅੰਗਰੇਜ਼ਾਂ ਦੇ ਖਿਲਾਫ ਫਾਂਸੀਆਂ ਤੇ ਚੜ੍ਹ ਗਏ, ਪਰ ਪਰਿਵਾਰ ਵਾਲੇ ਪਹਿਲੇ ਪਹਿਲੇ ਪਰਿਵਾਰ ਦੇ ਮੈਂਬਰ ਉਹਨਾਂ ਦੇ ਟੋਡੀ ਵੀ ਸੀਗੇ, ਅੰਗਰੇਜ਼ਾਂ ਦੇ ਨਾਲ ਵੀ ਮਿਲ ਕੇ ਚੱਲਦੇ ਸੀ ਤੇ ਉਹ ਵੀ ਚੱਲਦੇ, ਕੋਈ ਬੜੀਆਂ ਗੱਲਾਂ ਨਹੀਂ ਹੈ। ਪਰ ਸਵਾਲ ਸਭ ਤੋਂ ਬੜਾ ਕੀ ਹੈ, ਹੁਣ ਰੱਖੜਾ ਸਾਹਿਬ ਨੇ ਜਿਹੜਾ ਜਵਾਬ ਦਿੱਤਾ ਹੈ ਕਿ ਆਪ ਹੀ ਨਹੀਂ ਲੜੀਂਦਾ, ਦੂਜਿਆਂ ਨੂੰ ਵੀ ਮੌਕਾ ਦੇਈਦਾ, ਇਹ ਉਹ ਬੰਦਾ ਕਹਿ ਕਹਿੰਦਾ ਜਿਹੜਾ ਦੋ ਚਾਰ ਵਾਰ ਪਾਰਲੀਮੈਂਟ ਜਿੱਤ ਗਿਆ ਹੋਵੇ, ਕਹੇ ਵੀ ਹੁਣ ਮੈਂ ਹੀ ਲੜੀ ਜਾਣਾ ਯਾਰ ਪਾਰਲੀਮੈਂਟ। ਤੁਸੀਂ ਇੱਕ ਵਾਰ ਜਿੱਤੇ ਨਹੀਂ ਹੈ ਹਜੇ, ਤਾਂ ਹਾਰੇ ਹੀ ਹੋ ਦੋ ਵਾਰ ਜਦੋਂ ਵੀ ਜਿੱਤੇ, ਮਤਲਬ ਲੜੇ ਸੀਗੇ, ਤੇ ਜੇ ਜਿੱਤੇ ਹੁੰਦੇ ਫਿਰ ਕਹਿੰਦੇ ਮੈਂ ਇਹਨੂੰ ਛੱਡਤੀ, ਉਹ ਗੱਲ ਮੰਨੀ ਜਾ ਸਕਦੀ ਹੈ, ਉਹ ਉਹ ਵੱਡੇ ਬੰਦੇ ਦੀ ਨਿਸ਼ਾਨੀ ਹੁੰਦੀ ਹੈ ਵੀ ਹਾਂਜੀ ਠੀਕ। ਤੇ ਹਾਰ ਕੇ ਹੀ ਮੈਦਾਨ ਛੱਡ ਜੋ, ਇੱਕ ਵਾਰ ਤਾਂ ਖਾਹਿਸ਼ ਹੁੰਦੀ ਹੈ ਨਾ ਵੀ ਇੱਕ ਵਾਰ ਤਾਂ ਜਿੱਤੂੰਗਾ, ਕੋਈ ਨਹੀਂ, ਐਤਕੀ ਪਹਿਲੇ ਵਾਰ ਕੋਈ ਗੱਲ ਗੜਬੜ ਰਹੇਗੀ, ਐਤਕੀ ਆਪਾਂ ਜਿੱਤਾਂਗੇ, ਆਪਾਂ ਲੜਾਂਗੇ। ਤਾਂ ਤਾਰ ਕਿਤੋਂ ਹੋਰ, ਮਤਲਬ ਉਹਦਾ ਸਟ੍ਰੈਟਜੀ ਕਿਤੋਂ ਹੋਰ ਬਣ ਰਹੀ ਹੈ, ਹੋਰ ਉਹਦਾ ਲੌਜਿਕ ਕੋਈ ਹੋਰ ਹੈ, ਕੋਈ ਇਹ ਨਹੀਂ ਹੈ ਕਿ ਹੋਰਾਂ ਨੂੰ ਵੀ ਮੌਕਾ ਦੇਣਾ ਚਾਹੀਦਾ। ਇਹ ਦਲੀਲ ਨਹੀਂ ਫਿੱਟ ਹੁੰਦੀ ਉਹਦੇ 'ਚ, ਦਲੀਲ ਹੋਰ ਘੜਨੀ ਪਏਗੀ ਕੋਈ ਕਿ ਅਸੀਂ ਰੱਖੜਾ ਸਾਹਿਬ ਜ਼ਿਲ੍ਹਾ ਪ੍ਰਧਾਨ ਰਹੇ ਪਹਿਲਾਂ ਪਾਰਟੀ ਦੇ, ਸਭ ਤੋਂ ਪ੍ਰੋਮੀਨੈਂਟ, ਜਿਹਦੇ ਬਾਦਲ ਸਾਹਿਬ ਤੋਂ ਲੈ ਕੇ ਸਾਰੇ ਉਹਨਾਂ ਦੇ ਫਾਦਰ ਸੂਬੇਦਾਰ ਕਰਤਾਰ ਸਿੰਘ ਧਾਲੀਵਾਲ ਦੀ ਬਰਸੀ ਤੋਂ ਲੈ ਕੇ ਲਗਾਤਾਰ ਸਾਰੇ ਪਰਿਵਾਰ ਸਮੇਤ ਆਉਂਦੇ ਰਹੇ, ਬਹੁਤ ਨੇੜਲੇ ਰਿਲੇਸ਼ਨ ਨੇ, ਉਹਨਾਂ ਨੂੰ ਬਣਦੇ ਹੀ ਕੈਬਨਿਟ ਰੈਂਕ ਮਿਲਿਆ, ਸਰਕਾਰਾਂ ਦੇ ਵਿੱਚ ਲਗਾਤਾਰ ਮੰਤਰੀ ਰਹੇ ਨੇ। ਔਰ ਉਦੋਂ ਸੀਨੀਅਰ ਆਦਮੀ ਹੁਣ ਅਕਾਲੀ ਦਲ ਦਾ ਮੈਨੂੰ ਲੱਗਦਾ ਪਟਿਆਲੇ 'ਚ ਬੈਠਾ ਜਿਹੜਾ, ਉਦੋਂ ਵੀ ਸੀਨੀਅਰ ਦਿਆਂਗੇ, ਉਹ ਕੌਣ ਹੈ? ਮੈਨੂੰ ਤਾਂ ਨਹੀਂ ਲੱਗਦਾ ਹੁਣ ਕੋਈ ਹੈ। ਔਰ ਉਹ ਇੱਕੋ ਹੀ ਹੈ ਫਿਰ ਪ੍ਰੇਮ ਸਿੰਘ ਚੰਦੂਮਾਜਰਾ ਨੇ, ਜਿਹੜੇ ਜੇ ਉਦੋਂ ਵੀ ਸੀਨੀਅਰ ਤੋਂ ਜਿਹਨੇ ਪਟਿਆਲੇ ਤੋਂ ਵੀ ਲੜਿਆ, ਇੱਧਰ ਉੱਧਰੋਂ ਲੜਿਆ, ਜਾਂ ਤਾਂ ਉੱਧਰੋਂ ਲਿਆ ਕੇ ਉਹਨਾਂ ਨੂੰ ਦੇ ਦਿਓ। ਐਦੋਂ ਪਹਿਲਾਂ ਕੈਪਟਨ ਕਮਲਜੀਤ ਨੂੰ ਵੀ ਇੱਕ ਵਾਰ ਅਜਮਾਇਆ ਉਹਨਾਂ ਨੇ, ਅਕਾਲੀ ਦਲ ਨੇ ਪਾਰਲੀਮੈਂਟ ਦਿੱਤੀ ਸੀ, ਉਹਨਾਂ ਨੇ ਵੀ ਲੜੀ ਸੀ ਸੀਟ ਪਾਰਲੀਮੈਂਟ ਦੀ। ਇਸ ਕਰਕੇ ਇੱਕ ਇਹ ਹੈ ਕਿ ਜਦੋਂ ਤੁਸੀਂ ਬਹੁਤ ਕਲੀਅਰ ਨਹੀਂ ਹੁੰਦੇ, ਤੁਹਾਡੇ ਬਿਜ਼ਨਸ ਦੇ ਰਿਸ਼ਤੇ ਅਲੱਗ ਹੋ ਸਕਦੇ ਨੇ, ਨਿੱਜੀ ਤਾਲੁਕਾਤ ਵੀ ਹੋ ਸਕਦੇ ਨੇ। ਮੈਨੂੰ ਇਹਦੇ 'ਚ ਵੀ ਕੋਈ ਪ੍ਰੋਬਲਮ ਨਹੀਂ, ਪ੍ਰਧਾਨ ਮੰਤਰੀ ਨਾਲ ਚਾਹ ਪੀ ਕੇ ਆ ਗਏ, ਪਰ ਜੇ ਓਨੈਸਟਲੀ ਤੁਸੀਂ ਆਪਣੀ ਪੋਲਿਟਿਕਸ ਕਰਦੇ ਹੋ ਨਾ, ਮੇਰੀ ਪੋਲਿਟਿਕਸ ਇਹ ਹੈ, ਮੈਂ ਇਹ ਤੇ ਗੱਲ ਕਰਦਾ, ਇਹ ਹੁਣ ਸੈਕਟੇਰੀਅਨ ਪੋਲਿਟਿਕਸ ਬਣ ਗਈ। ਜੇ ਕਿਤੇ ਜਾਂਦਾ ਦੇਖ ਲਿਆ ਬੰਦਾ ਤਾਂ ਐਲੀਗੇਸ਼ਨ ਲੱਗ ਜਾਂਦੀ ਹੈ, ਕਿਉਂਕਿ ਬੰਦਿਆਂ ਤੇ ਭਰੋਸਾ ਹੀ ਨਹੀਂ ਰਿਹਾ। ਭਰੋਸਾ ਇਹ ਹੋ ਗਿਆ, ਜੇ ਭਰੋਸਾ ਜੇ ਇਸ ਲੈਵਲ ਦਾ ਭਰੋਸਾ ਹੋਵੇ, ਤੁਸੀਂ ਦੇਖੋ ਪੁਰਾਣੇ ਲੀਡਰਾਂ ਦਾ ਭਰੋਸੇ ਦਾ ਕੁਐਸਚਨ ਸੀਗਾ, ਤੇ ਜੇਪੀ ਜੈ ਪ੍ਰਕਾਸ਼ ਨਾਰਾਇਣ ਤਾਂ ਇੰਦਰਾ ਗਾਂਧੀ ਉਹਨਾਂ ਦੀ ਬੇਟੀ ਵਰਗੀ ਸੀ, ਔਰ ਉਹ ਦਿਖਾਈ ਦਿੱਤਾ ਉਹਦੇ ਵਿਆਹ ਤੋਂ ਲੈ ਕੇ ਉਹਨਾਂ ਦਾ ਰੋਲ ਸੀ, ਸਾਰੇ ਇੱਕ ਦੂਜੇ ਨਾਲ ਗੱਲ ਵੀ ਉਵੇਂ ਕਰਦੇ ਸੀ, ਇੰਦੂ ਕਹਿ ਕੇ ਸੰਬੋਧਨ ਕਰਦੇ ਸੀ, ਪਰ ਕਦੇ ਕੋਈ ਐਲੀਗੇਸ਼ਨ ਆਇਆ ਨਹੀਂ ਸੀ ਲਾਉਂਦਾ ਵੀ ਜੇਪੀ ਇੰਦਰਾ ਗਾਂਧੀ ਨੂੰ ਮਿਲ ਲਿਆ ਤੇ ਉਧਰ ਸਰੈਂਡਰ ਕਰ ਗਿਆ। ਲੋਕਾਂ ਨੂੰ ਜੇਪੀ ਮੂਵਮੈਂਟ ਲੜ ਰਿਹਾ ਤੇ ਜੇਪੀ ਦੀ ਤਾਂ ਮੂਵਮੈਂਟ ਹੀ ਆਪਣੀ ਮੂਵਮੈਂਟ ਹੈ, ਆਪਣੇ ਤਰੀਕੇ ਦੀ ਹੈ, ਉੱਤੇ ਉੱਤੇ ਸਵਾਲ ਨਹੀਂ ਉੱਠ ਸਕਦਾ ਘੱਟੋ ਘੱਟ, ਮਤਲਬ ਮਿਲਣ ਨਾਲ ਹੀ ਸਵਾਲ ਨਹੀਂ ਉੱਠ ਜਾਂਦਾ ਕਿ ਤੁਸੀਂ ਫਲਾਣੇ ਨੂੰ ਮਿਲ ਲਏ। ਇਹ ਕਿਰਦਾਰ ਬਹੁਤ ਛੋਟੇ ਹੋ ਗਏ ਨੇ ਸਾਡੇ ਓਵਰਆਲ ਦੇਖਣ ਦੇ ਨਜ਼ਰੀਏ ਤੋਂ, ਜਿਹਦੇ ਤੋਂ ਝੱਟ ਅੰਦਾਜ਼ਾ ਮਿਲਣ ਨਾਲ ਹੀ ਲੱਗ ਜਾਂਦਾ ਕਿ ਗੱਲ ਕੋਈ ਗੜਬੜ, ਤੇ ਨਹੀਂ ਤਾਂ ਅਸੀਂ ਮਿਲਣ ਤੋਂ ਡਰਦੇ ਹਾਂ। ਇਹ ਸਿਆਸਤ ਮੋਕਲੀ ਕਦੋਂ ਹੋਏਗੀ, ਇੱਧਰ ਨੂੰ ਵੀ ਸੋਚਣਾ ਚਾਹੀਦਾ ਵੈਸੇ, ਪਰ ਚਲੋ ਕੋਈ ਨਹੀਂ, ਐਡੀ ਜਲਦੀ ਤਾਂ ਨਹੀਂ ਹੋਏਗੀ। ਤੇ ਰੱਖੜਾ ਸਾਹਿਬ ਨੇ ਆਪਣੀ ਗੱਲ ਕਹਿਤੀ, ਮਲੂਕਾ ਸਾਹਿਬ ਨੇ, ਚੰਦੂ ਮਾਜਰਾ ਸਾਹਿਬ ਦੀ ਉਡੀਕ ਹੈ, ਅੱਜ ਕੱਲ੍ਹ ਚ ਕਹਿ ਦੇਣਗੇ ਕੁਛ ਨਾ ਕੁਛ ਕਹਿਣਗੇ ਜਾਂ ਕੀ ਕਰਨਗੇ ਉਹ ਉਹਨਾਂ ਦੀ ਹੈ। ਔਰ ਨਾਰਮਲੀ ਮਾਰਕੀਟ ਦੇ ਵਿੱਚ ਕਈ ਵਾਰ ਕੋਈ ਸਵਾਲ ਵਾਟਰ ਟੈਸਟ ਕਰਨ ਲਈ ਵੀ ਸਿੱਟੇ ਜਾਂਦੇ ਨੇ, ਕਈ ਵਾਰ ਖਬਰਾਂ ਇਹੋ ਜਿਹੀਆਂ ਵੀ ਛੱਡਦੇ ਨੇ, ਦੇਖ ਤਾਂ ਲਓ ਮਤਲਬ ਕੀ ਹੈ, ਕੋਈ ਗੱਲ ਹੈ ਵੀ ਜਾਂ ਨਹੀਂ ਹੈ ਜਿਸ ਲੈਵਲ ਦੀ ਚੱਲ ਰਹੀ ਹੈ। ਹਜੇ ਤੱਕ ਕਿਸੇ ਦੀ ਕਿਸੇ ਨਾਲ ਮੀਟਿੰਗ ਹੋਈ ਹੋਵੇ, ਅਜੇ ਆਥੈਂਟਿਕ ਤੌਰ ਤੇ ਨਹੀਂ ਸਾਹਮਣੇ ਆਈ ਗੱਲ ਕਿ ਹਾਂ ਇੱਥੇ ਮੀਟਿੰਗ ਹੋਈ ਆ, ਆਹ ਬੰਦੇ ਨੂੰ ਆਹ ਮਿਲਿਆ ਸੀ, ਆਹ ਬੰਦੇ ਨੂੰ ਆਹ ਮਿਲਿਆ ਸੀ।
ਜੀ।
ਪਰ ਕਿਉਂਕਿ ਬਹੁਤ ਸਾਰ ਬਹੁਤ ਕੁਛ ਜਿਹੜਾ ਸਿਆਸਤ ਦੇ ਵਿੱਚ ਨੈਰੇਟਿਵ ਨਾਲ ਚੱਲਦਾ ਹੈ, ਹਰ ਪਾਰਟੀ ਨੈਰੇਟਿਵ ਬੁਣਨਾ ਚਾਹੁੰਦੀ ਹੈ, ਬਾਕੀ ਲੋਕ ਚਾਹੁੰਦੇ ਨੇ, ਮੀਡੀਆ ਨੂੰ ਵੀ ਕੁਝ ਚੀਜ਼ਾਂ ਇਹੋ ਜਿਹੀਆਂ ਸਪਿਨ ਕਰਨ ਲਈ ਕਈ ਵਾਰ ਚਾਹੀਦੀਆਂ ਹੁੰਦੀਆਂ ਨੇ। ਅਗਲੇ ਕੁਝ ਦਿਨਾਂ 'ਚ ਕਲੀਅਰ ਹੋ ਜਾਣਾ, ਹੁਣ ਬਹੁਤੇ ਲੰਮਾ ਦੇਰ ਨਹੀਂ ਹੈ ਕਿ ਕਿਹਦੇ ਕਿਹਦੇ ਚੋਂ ਕਿਹੜਾ ਬੰਦਾ ਜਾਂਦਾ, ਕਿਹਦੇ ਚੋਂ ਨਹੀਂ ਜਾਂਦਾ। ਪਰ ਬੀਜੇਪੀ ਨਾਲ ਜਾਣ ਚ ਅਕਾਲੀ ਦਲ ਦੇ ਬੰਦਿਆਂ ਨੂੰ ਜੇ ਉਹ ਦੇਖਿਆ ਜਾਊਗਾ ਅਖਲਾਕੀ ਤੌਰ ਤੇ ਕੋਈ ਬਹੁਤ ਹੁਣ ਮਤਲਬ ਦਿੱਕਤ ਨਹੀਂ ਹੋਏਗੀ, ਕਿਉਂਕਿ ਇੰਨਾ ਸਮਾਂ ਅਨਕੰਡੀਸ਼ਨਲ ਸਪੋਰਟ ਕੀਤੀ ਹੈ ਤੁਸੀਂ, ਇੰਨਾ ਸਮਾਂ ਉਹ ਮੁੱਦੇ ਤੋਂ ਛੱਡ ਕੇ ਚੱਲੇ ਹੋ ਤੇ ਬਾਕੀ ਦੀਆਂ ਚੀਜ਼ਾਂ ਨੇ। ਜਿਹੜਾ ਉਹ ਵਾਰ ਹੁੰਦੀ ਹੈ ਇੱਕ ਆਈਡੀਓਲੋਜੀ ਦਾ ਕੁਐਸਚਨ ਹੁੰਦਾ, ਉੱਥੇ ਖੜਦੇ ਹੋ, ਸਿਆਸਤ ਦਾ ਵਖਰੇਵਾਂ ਹੁੰਦਾ, ਜੇ ਉਹ ਕਾਇਮ ਰਹਿੰਦਾ ਫਿਰ ਤੁਸੀਂ ਨਹੀਂ ਜਾਓਗੇ।
ਹੂੰ।
ਜੇ ਉਹੀ ਨਹੀਂ ਰਹਿੰਦਾ, ਕੇਵਲ ਪਾਵਰ ਦਾ ਕੁਐਸਚਨ ਹੈ, ਫਿਰ ਜਿੱਥੇ ਮਰਜ਼ੀ ਚਲੇ ਜਾਓ, ਪਾਵਰ ਤਾਂ ਪਾਵਰ ਹੀ ਹੈ, ਫਿਰ ਉੱਥੇ ਕਿਹੜਾ ਉਹ ਅਲੱਗ ਤਰ੍ਹਾਂ ਦੀ ਪਾਵਰ ਹੈ ਜਾਂ ਇਹ ਅਲੱਗ ਤਰ੍ਹਾਂ ਦੀ ਪਾਵਰ ਹੈ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ।
ਨਾਲੇ ਉਹਨਾਂ ਨੇ ਵੀ ਤਾਂ ਇਹਨਾਂ ਨੂੰ ਕਿਹੜਾ ਬੀਜੇਪੀ ਵਾਲੇ ਬਣਾ ਕੇ ਲੜਾਉਣਾ, ਉਹ ਵੀ ਤਾਂ ਕਹਿੰਦੇ ਆ ਵੀ ਤੁਸੀਂ ਸਿੱਖ ਵਜੋਂ ਹੀ ਸਾਡੇ ਨਾਲ ਆਓ, ਕਿਉਂਕਿ ਇਹੀ ਕੰਬੀਨੇਸ਼ਨ ਬਣਦਾ ਹੈ। ਨਾਲੇ ਖਾਲੀ ਜਗ੍ਹਾ ਵੀ ਤੇ ਉਹੀ ਭਰਨੀ ਆ ਨਾ ਜਿਹੜੀਆਂ ਅਕਾਲੀ ਦਲ ਵਾਲੀਆਂ ਨੇ, ਸੋ ਕੀ ਫਰਕ ਪੈਂਦਾ?